ਲੈ ਅੱਜ ਅਸੀਂ ਬਾਰਡਰ ਤੇ ਆਏ ਹੋਏ ਹਾਂ। ਸੋਸ਼ਲ ਮੀਡੀਆ ਤੇ ਅਖੌਤੀ ਮੀਡੀਆ ਕੁਝ ਉਹੀ ਅਫਵਾਹਾਂ ਫੈਲਾਈ ਜਾਂਦਾ ਹੈ। ਉੱਥੇ ਜੀ ਟੈਂਕ ਆ ਗਏ, ਉੱਥੇ ਗੋਲੀਬਾਰੀ, ਤੋਪਾਂ ਨੇ ਜੀ ਉੱਥੇ ਫਲਾਣਾ, ਉਹੀ ਬਿਨਾਂ ਮਤਲਬ ਤੋਂ। ਆਹ ਦੇਖੋ ਤੁਹਾਡੇ ਸਾਹਮਣੇ ਉਰੋਂ ਤੁਹਾਨੂੰ ਆਹ ਜਿਹੜੀ ਪਾਕਿਸਤਾਨ ਦੀ, ਆਹ ਦੇਖੋ ਪਾਕਿਸਤਾਨ ਦੀ ਚੌਂਕੀ ਵੀ ਨਜ਼ਰ ਆ ਰਹੀ ਹੈ। ਆਹ ਆਪਣੀ ਭਾਰਤ ਦੀ ਵੱਡੀ ਲਾਈਨ ਜਾਂਦੀ ਹੈਗੀ। ਲੈ ਦੱਸੋ ਮੈਨੂੰ ਹੁਣ ਇੱਥੇ ਲਵੇ ਲਾਉਣੇ ਕਿਹੜੇ ਟੈਂਕ ਨੇ? ਅਸੀਂ ਜਮਾ ਅੱਜ ਜਿਹੜਾ ਦੋ ਸੌ ਕਿਲੋਮੀਟਰ ਦਾ ਸਫ਼ਰ ਕਰਕੇ ਜਮੀ ਬਾਰਡਰ ਦੇ ਉੱਪਰ ਆਏ ਹੋਏ ਆ। ਹੁਣ ਇੱਥੋਂ ਜਿਹੜਾ ਆਹ ਜਿਹੜੇ ਤੁਸੀਂ ਦੇਖੋ, ਆਹ ਆਪਣਾ ਭਾਰਤ ਆ ਗਿਆ। ਜਿਹੜੇ ਆਹ ਦਰਖਤ ਦਿਖ ਰਹੇ ਨੇ ਆਹ ਤੁਹਾਨੂੰ, ਇਹ ਸਾਰਾ ਪਾਕਿਸਤਾਨ ਹੈ। ਆਹ ਸਾਰਾ ਪਾਕਿਸਤਾਨ ਦਾ ਏਰੀਆ। ਲੈ ਦੱਸੋ ਮੈਨੂੰ ਕਿਹੜੇ ਬਾਰਡਰ ਨੇ? ਐਵੇਂ ਅਫਵਾਹਾਂ ਫੈਲਾਈ ਜਾਂਦੇ ਨੇਗੇ, ਡਰ ਦਾ ਮਾਹੌਲ ਨਾ ਬਣੇ ਲੋਕਾਂ 'ਚ। ਇਹ ਐਂ ਬਸ ਹੁਣ ਆ ਮੈਂ ਖੇਤ ਖੜਾ, ਲੈ ਆਹ ਖੇਤ ਖੜਾਂਗਾ ਮੈਂ। ਲੈ ਦਿਖਾਓ ਮੈਨੂੰ ਕਿਹੜਾ ਉਰੇ ਹੁਣ ਮੈਂ ਮੰਨ ਲਓ ਝੂਠ ਵਰਤਾ ਵੀ ਮੈਂ ਬਾਰਡਰ ਤੇ ਖੜਾ, ਦੋ ਸੌ ਕਿਲੋਮੀਟਰ ਦਾ ਸਫ਼ਰ ਕਰਕੇ ਆਇਆ। ਇਹ ਕੁਝ ਤਾਂ ਬਾਈ ਵਿਊ ਲੈਣ ਦੇ ਮਾਰੇ ਐਂ ਅੜਾਈ ਜਾਂਦੇ ਨੇ। ਲੈ ਹੁਣ ਮੈਂ ਪਿੰਡ ਖੜਾ ਜਮਾ, ਲੈ ਲੈ ਦਿਖਾਓ ਮੈਨੂੰ, ਇਹਨੂੰ ਬਾਰਡਰ ਬਣਾ ਕੇ ਦਿਖਾ ਦਿਓ। ਅੱਜ ਕੱਲ੍ਹ ਵਾਹਣ ਵਿਹਲੇ ਨੇ, ਜਿਹਨੂੰ ਜੀ ਕਰੇ ਬਾਰਡਰ ਬਣਾ ਦਿਓ, ਅਫਵਾਹਾਂ ਫੈਲਾਉਣੀਆਂ ਨੇ। ਸੋ ਫੌਜ ਦਾ, ਸਰਕਾਰ ਦਾ ਜਿਵੇਂ ਕਹਿੰਦੀ ਉਵੇਂ ਸਾਥ ਦਿਓ, ਲਾਈਟਾਂ ਬੰਦ ਕਰੋ, ਡਰ ਦਾ ਮਾਹੌਲ ਨਾ ਬਣਾਓ, ਅਫਵਾਹਾਂ ਜਿੰਨੀਆਂ ਮਰਜ਼ੀ ਫੈਲਾ ਲਓ। ਕੋਈ ਹਜੇ ਐਵੇਂ ਬਿਨਾਂ ਮਤਲਬ ਤੋਂ ਜਾ ਜਾ ਮਤਲਬ ਐ ਖੇਤਾਂ ਦੀਆਂ ਵੀਡੀਓ ਬਣਾ ਕੇ ਕਹਿ ਦੇਣਗੇ ਜਿਸ ਤਾਂ ਬਾਰਡਰ ਤੇ ਖੜਿਆ। ਲੈ ਦਿਖਾਓ ਮੈਨੂੰ, ਆ ਮੈਂ ਮਿੰਟ 'ਚ ਬਣਾਤਾ ਬਾਰਡਰ। ਬਾਰਡਰੇ ਬਣਾਉਣਾ ਤਾਂ ਮਿੰਟ 'ਚ ਝੂਠ ਚੱਪੀ ਵੱਢਣੇ ਨੇ।